ਹਾਂ ਪੈਰੀ ਜਾਂਟੀ ਕਿੱਥੇ ਆ? ਰੋਟੀਆਂ ਲੈ ਕੇ ਆਏ ਆ ਬਾਈ ਜਾਨਵਰਾਂ ਨੂੰ। ਤੇ ਖੜ ਜੋ, ਆਪਾਂ ਆਪਣਾ ਡਾਲਰ ਦੇਖੀਏ ਕਿੱਥੇ ਹੈ। ਡਾਲਰ ਵੀ ਨਹੀਂ ਹੈਗਾ ਰੇ, ਉਹ ਆ ਪਿਆ, ਪੈਰੀ ਆ ਬੈਠੀ ਆ। ਗੁਰਜੰਟ ਸਿੰਘ ਹੈ ਨਹੀਂ, ਕਿਸੇ ਪਾਸੇ ਲੰਘਿਆ ਹੋਇਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਲਾਲੀ ਸੇਠ ਜਾ ਰਿਹਾ। ਰੋਟੀਆਂ ਹੁਣ ਇਹਨਾਂ ਨੂੰ ਉੱਪਰੋਂ ਪਾਉਣੀਆਂ ਲੱਗਦਾ ਮੈਨੂੰ, ਕਿਉਂਕਿ ਗੁਰਜੰਟ ਸਿੰਘ ਹੈ ਨਹੀਂ। ਖੜ ਜਾ, ਕਬੂਤਰਾਂ ਤੇ ਮਾਰ ਲਈਏ ਨਿਗਾਹ। ਕਬੂਤਰ ਤਾਂ ਖੁੱਲੇ ਨੇ ਯਾਰ, ਉਹ ਬੈਠੇ ਨੇ। ਤੇ ਚਲੋ ਕੋਈ ਨਹੀਂ, ਕਰਦੇ ਆ ਹੀਲਾ। ਜਾਨਵਰ ਫਿਰ ਰਹੇ ਨੇ। ਚੱਲ ਹੈਗਾ ਹੈਗਾ ਕੁੰਡਾ ਖੁੱਲਾ। ਖੜ ਜੋ ਭਾਈ, ਖੜ ਜੋ, ਉਹ ਖੜ ਜੋ, ਖੜ ਜੋ। ਚਲੋ ਯਾਰ, ਗੇਟ ਖੋਲਾਂ ਪਹਿਲਾਂ ਮੈਂ। ਉਹ ਖੜ ਜੋ, ਖੜ ਜੋ, ਸਾਹ ਲੈ ਲਓ, ਸਾਹ ਲੈ ਲਓ, ਸਾਹ ਲੈ ਲਓ। ਆਇਓ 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 ਆਇਓ, ਆਓ ਆਓ ਆਇਓ ਆਇਓ ਆਇਓ। ਆ ਲੈ ਬਈ, ਇਹ ਲੰਬੇ ਜੇ ਖੜਾ ਦੇਣੇ ਕਿਉਂਕਿ ਛੋਟੇ ਚੂਚਿਆਂ ਨੂੰ ਫਿਰ ਖਾਣ ਨਹੀਂ ਦਿੰਦੇ। ਚੱਲ ਓਕੇ ਰਿਪੋਰਟ ਲਾਗੇ ਸਾਰੇ ਖਾਣ, ਠੀਕ ਆ। ਤੇ ਉਹ ਬ੍ਰਹਮਾ ਮੁਰਗੀ ਖਾ ਨਹੀਂ ਰਹੀ। ਬ੍ਰਹਮਾ ਊਂ ਵੀ ਥੋੜੀ ਜਿਹੀ ਮਾੜੀ ਹੋਈ ਹੋਈ ਹੈ ਕੁਛ ਤਾਂ ਮੀਂਹ ਕਰਕੇ। ਆ ਦੇਖੋ ਇਹਦੇ ਪੈਰਾਂ ਦੇ ਡੱਕੇ ਦੇਖੋ, ਲੈ ਕਿੰਨੇ ਕਿੱਡੇ ਕਿੱਡੇ ਕੰਡੇ ਨੇ ਪੈਰਾਂ ਤੇ ਇਹਦੇ। ਚਲੋ ਖਾਓ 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 ਖਾਓ। ਆ ਚੂਚੇ ਇੱਕ ਇੱਕ ਚੱਕ ਕੇ ਲਿਜਾਈ ਜਾਂਦੇ ਨੇ, ਉਧਰ ਜਾ ਕੇ ਖਾਂਦੇ ਨੇ ਇਹਨਾਂ ਤੋਂ ਡਰਦੇ, ਕਿਉਂਕਿ ਬੱਤਕਾਂ ਤੇ ਦੂਜੇ ਮਾਰਦੇ ਆ ਇਹਨਾਂ ਨੂੰ। ਠੀਕ ਆ ਠੀਕ ਆ, ਚੱਕੀ ਜਾਓ ਕੰਮ ਨੂੰ। ਖਾ ਲਾ ਖਾ ਲਾ, ਰਾਟ ਪਾਈ ਜਾਂਦੀ ਆ। ਚੂਚੇ ਵਿੱਚੇ ਰਲ ਗਿਆ, ਦੇਖ ਲਓ, ਆਹ ਦੇਖ ਲਓ ਕਿੱਡਾ ਹੋ ਗਿਆ। ਆਹ ਦੇਖ ਲਓ, ਆਹ ਦੇਖ ਲਓ, ਵੱਡੇ ਹੋ ਗਏ। ਆਹ ਫਿਰਦੇ ਨੇ ਤੇ ਨਾ ਉਹ ਫਿਰਦੇ ਨੇ। ਆਹ ਉਹਦੇ ਕਿੱਥੇ ਚੜਿਆ ਫਿਰਦਾ ਹੈ। ਚਲੋ ਭਾਈ, ਹੁਣ ਆਪਾਂ ਲਾ ਦਿੰਨੇ ਆ ਗੇਟ, ਕਿਉਂਕਿ ਇਹ ਨਿਕਲਦੇ ਆ ਭੱਜ ਕੇ ਬਾਹਰ। ਆਹ ਦੇਖੋ, ਖਾ ਲਓ ਖਾ ਲਓ ਹੁਣ। ਯਾਰ ਆਪਣਾ ਨਾ ਡਾਲਰ ਨਹੀਂ ਦਿਖਿਆ, ਨਾ ਤਾਂ ਇੱਥੇ ਬੰਨਿਆ ਹੋਇਆ ਦਿਖਦਾ ਕਿਤੇ ਹੁਣ, ਜਾਂ ਤਾਂ ਹੈਗਾ ਅੰਦਰ ਜਾਂ ਫਿਰ ਕਾਸ਼ੀ ਨੂੰ ਲੈ ਗਿਆ ਕਾਸ਼ੀ, ਕਿਉਂਕਿ ਉਹ ਥੋੜਾ ਜਿਹਾ ਸਹੀ ਨਹੀਂ ਤਾਂ ਉਹਦੀ ਦਵਾਈ ਬੂਟੀ ਜੀ ਚੱਲਦੀ ਹੈ। ਕਾਸ਼ੀ ਲੈ ਗਿਆ ਹੁਣ। ਤੇ ਆ ਰਸਤਾ ਵੀ ਦੇਖੋ ਬਾਹ ਕੇ ਐਨ ਵਧੀਆ ਬਣਾਤਾ, ਇੱਧਰ ਨੂੰ ਵੀ ਆ ਬਾਹਤਾ ਲੈ, ਕਿਉਂਕਿ ਤੁਹਾਨੂੰ ਪਤਾ ਬਰਸਾਤ ਕਰਕੇ ਫਿਰ ਕੰਮ ਖਰਾਬਾ ਹੁੰਦਾ। ਹਾਂ ਭਾਈ ਪੈਰੀ, ਤੂੰ ਠੀਕ ਹੈ, ਓਕੇ ਹੈ, ਠੀਕ ਹੈ, ਮੈਨੂੰ ਪਤਾ। ਬਹਿ ਜਾ ਬਹਿ ਜਾ ਹੁਣ ਬਹਿ ਜਾ। ਤੇਰੇ ਉਹ ਹੁਣ ਪਤਾ ਨਹੀਂ ਕਦ ਪਾਉਣਗੇ। ਚਲੋ ਚੱਲਦੇ ਆਂ ਆਪਾਂ ਘਰ ਨੂੰ, ਫੇਰ ਕਬੂਤਰਾਂ ਦਾ ਕਰਦੇ ਆਂ। ਹੁਣ ਪਹੁੰਚ ਗਏ ਭਾਈ ਆਪਾਂ ਕਬੂਤਰਾਂ ਕੋਲੇ। ਅੱਜ ਗੁਰਜੰਟ ਸਿੰਘ ਦਾ ਲਾਹਾ ਲੈਣਾ ਆਪਾਂ ਨੇ। ਜਾਟੀ, ਇਹਨਾਂ ਦੀ ਟਰੇ ਕਿੱਥੇ ਆ ਯਾਰ ਹੁਣ ਬਾਹਰ? ਚੱਲ ਹਾਂ, ਪਰਲੀ ਸਾਈਡ ਸੁੱਕਾ ਹੀ ਆ, ਰਹਿਣ ਦੇ ਰਹਿਣ ਦੇ, ਤਾਂ ਗਿੱਲੀ ਹੋਣੀ ਹੈ।
ਆਓ ਬਈ ਆ ਜੀ। ਫੇਰ ਕਿਵੇਂ ਦਾਣੇ ਨੂੰ?
ਤੂੰ ਪਹਿਲਾਂ ਆ ਦੇਖ, ਤੂੰ ਐਂ ਕਰ, ਦਾਣੇ ਫੜਾ ਮੈਨੂੰ ਉਰੇ, ਦਾਣੇ ਫੜਾ। ਉਹ ਕੁੰਡੀ ਚੱਕ, ਧੋ ਕੇ ਨਵੀਂ ਭਰ ਲਾ। ਉਹ ਕੁੰਡਾ ਲਾ ਦੇ ਪਹਿਲਾਂ, ਬਾਹਰ ਨਾ ਨਿਕਲਣ।
ਮੀਂਹ 'ਚ ਵੀ ਦੇਖੋ ਬਾਈ ਕਬੂਤਰ ਲੈ ਲੈ। ਆਪਣੇ ਪਿੰਡ ਬਾਜੀ ਹੈ ਪੰਦਰਾਂ ਤਰੀਕ ਦੀ, ਆਹੀ ਪੰਦਰਾਂ ਦੀ, ਪਰਸ ਕੱਲ ਨੂੰ, ਕੱਲ ਨੂੰ ਹੈ ਪੰਦਰਾਂ, ਕੱਲ ਨੂੰ ਬਾਜੀ ਆ ਭਾਈ ਸਾਡੇ ਪਿੰਡ। ਗਿਆਰਾਂ ਸੌ ਰੁਪਿਆ ਐਂਟਰੀ, ਤਿੰਨ ਕਬੂਤਰਾਂ ਨੂੰ ਪਹਿਲੇ, ਦੂਜੇ, ਤੀਜੇ ਨੂੰ ਕੱਪ। ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਅਠਾਰਾਂ, ਵੀਹ, ਬਾਈ, ਬਾਈ ਤੇਈ ਕਬੂਤਰ ਉੱਡਦੇ ਨੇ। ਤੇ ਧੋਲਾ ਧੋਲਾ। ਓ ਨੂਰੀ, ਓ ਨੂਰੀ ਆ ਗਈ, ਆ ਗਈ। ਦੂਜੀ ਉਹ ਬੈਠੀ ਆ, ਥੋੜੇ ਥੋੜੇ ਦੇਖਦੇ ਆ ਕੰਨ ਜੀ ਉਹਦੇ। ਚਲੋ ਬਾਈ, ਮੈਂ ਦਾਣੇ ਪਾਵਾਂ ਇਹਨਾਂ ਨੂੰ ਪਹਿਲਾਂ। ਸਰਜੰਟ ਸਿੰਘ ਨੇ ਤਾਂ ਆਪਣਾ ਕੰਮ ਕਰ ਲੈਣਾ ਹੈ। ਆਪਾਂ ਵੀ ਨਿਬੇੜ ਦਈਏ। ਬਹੁਤ ਹੈ, ਓਕੇ ਹੈ। ਲੈ ਭਾਈ ਜੰਟੀ, ਹਾਂ, ਐਕਣ ਧੋ ਕੇ ਭਰਨ ਚ ਨਜ਼ਾਰਾ ਆਉਂਦਾ ਓਏ। ਖੱਟੇ ਰੰਗ ਦੀ ਪਾਈ ਫਿਰਦਾ ਟੀ-ਸ਼ਰਟ, ਕਹਿੰਦੇ ਨੌਜਵਾਨ ਚੋਬਰ, ਨੌਜਵਾਨ ਚੋਬਰ ਹੈ ਮੇਰੇ ਵੀਰੇ ਉਹ। ਉਧਰਲੀ ਵੀ ਕੁੰਡੀ ਕੱਢ ਲੈ ਆਂਟੀ। ਇਹ ਸਾਲੇ ਮੀਂਹ ਚ ਨਹਾ ਰਹੇ ਤੇ ਪਹਿਲਾਂ। ਹਾਂ ਬਾਈ, ਸਾਰੇ ਓਕੇ ਰਿਪੋਰਟਾਂ ਨੇ। ਆਡੇ ਧਰਲੇ ਵੱਡੇ ਜੋੜੇ ਨੇ ਤੇ ਇੱਕ ਉਹ ਧਰੀ ਬੈਠਾ ਹੈ। ਆਹ ਉੱਪਰੇ ਬੈਠੇ ਰਹਿੰਦੇ ਨੇ। ਉਹ ਜੋੜਾ ਨਹੀਂ ਯਾਰ ਧਰਦਾ, ਨੀਲੀ ਦੇ ਮਾਂ-ਬਾਪ। ਚਲੋ ਕੋਈ ਨੀ। ਚੱਕੋ ਭਾਈ, ਆਜੋ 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 ਆਜੋ। ਹਾਂ, ਆ ਵੀ ਧੋਲਾ ਜਾਂਟੀ। ਨੂਰੀ, ਅੰਬਰ, ਅੰਬਰ ਨੂੰ ਤਾਂ ਨੀਂਦ ਚੜੀ ਪਈ ਆ ਨਾ। ਲੋ ਜੀ ਮਿੱਤਰੋ, ਦਾਣੇ ਪਾ ਤੇ ਇਹਨਾਂ ਨੂੰ। ਉਹ ਕਲਸੀ ਦੀ ਕਬੂਤਰੀ ਸੋਨੀ ਜੀ ਕਦੇ ਬੈਠੀ ਆ ਓਏ? ਹੈਂ? ਹਾਂ ਓਏ, ਜੱਸੇ ਦੇ ਆਏ ਤੇ ਦਵਾਈ ਦਿੰਨੇ ਆ ਇਹਨੂੰ। ਜਿਹੜੀ ਧੋਲਾ ਧੋ ਨਹੀਂ ਹੋਈ ਉਹ, ਇਹਦਾ ਉਹ ਕਰਦੇ ਆ ਨਾ ਵਿੱਚ ਮਿੱਟੀ ਮੁੱਟੀ ਜੀ ਕਰ ਦਿੰਦੇ ਨੇ। ਲੈ ਭਾਈ, ਦੋਏ ਕੁੰਡੀਆਂ ਵੀ ਧੋਤੀਆਂ, ਸਫਾਈ ਕਰਤੀ ਐਨ। ਦਾਣੇ ਪਾਏ ਹੋਏ ਆ ਇਹਨਾਂ ਨੂੰ ਜਾਂਟੀ।
ਲੈ ਓਕੇ ਆ ਕੰਮ, ਲਾ ਦੇ ਕੁੰਡੀ। ਆ ਦਾਣਿਆਂ ਦਾ ਹੁਣ ਕੀ ਕਰੀਏ, ਕਾਹ ਚ ਪਾਈਏ ਯਾਰ, ਕਿ ਇੱਕ ਨੇ ਰੱਖ ਦਈਏ?
ਇੱਕ ਨੇ ਰੱਖ ਦੇਣੀ ਉਹਦੇ ਰੱਖ ਦੇ।
ਡੋਲੀ ਤੇ ਰੱਖਦੇ ਆ ਨਾ। ਚਲੋ ਬਾਈ, ਇਹਨਾਂ ਦਾ ਵੀ ਕੰਮ ਨਿਬੜ ਗਿਆ। ਇਹ ਆਹੀ ਆ। ਲਓ ਬਾਈ, ਭਿੰਡੀ ਦਾ ਪਟਾ ਕਰਨ ਲੱਗੇ ਆ ਸੈੱਟ। ਜਿਹੜੀ ਆ ਨੀਲੀ ਸਪੰਜ ਲੱਗੀ ਹੈ ਨਾ, ਇਹਦੇ ਕਰਕੇ ਅਧੂਰਾ ਹੋ ਗਿਆ ਨਾ, ਟਾਈਟ ਜਿਹਾ ਜ਼ਿਆਦਾ ਰਹਿੰਦਾ। ਹਾਂ, ਤੇਰਾ ਹੀ ਆ, ਤੇਰਾ ਹੀ ਆ ਇਹ। ਓ ਭਿੰਡੀ, ਹਾਂ, ਕਿੱਥੇ ਜਾਣਾ ਹੈ? ਕਿੱਥੇ ਜਾਣਾ ਹੈ? ਇਹ ਚਾਹੁੰਦੀ ਹੈ ਵੀ ਮੈਂ ਬਾਹਰ ਘੁੰਮਾਂ, ਪਰ ਇਹ ਨਲਾਈ ਹੋਈ ਆ ਬਾਈ, ਐ ਦੇਖੋ ਡਰਾਇਰ ਮਾਰੀ ਹੋਈ ਹੈ, ਨਲਾਈ ਹੋਈ ਹੈ, ਇਹਨੂੰ ਬਾਹਰ ਨਹੀਂ ਕੱਢ ਸਕਦੇ। ਇਹਦਾ ਪਟਾ ਜਿਹਾ ਕਰਦੇ ਆ ਸੈੱਟ, ਫੇਰ ਪਾ ਕੇ ਦੇਖਾਂਗੇ, ਠੀਕ ਹੈ, ਵੀ ਕਿਵੇਂ ਹੁੰਦਾ। ਚੱਕ ਕੇ ਫੜ ਭਿੰਡੀ ਨੂੰ, ਪਟਕ ਕਰਤੀ ਐ ਸਵਾਈ ਇਹਦੀ, ਐ ਸਿਉਂ ਤਾਂ ਗਲੀਆਂ ਕੱਢ ਲੀਆਂ। ਹਾਂ ਬਈ ਭਿੰਡੀ, ਪਾ ਕੇ ਦੇਖੀਏ ਤੇਰੇ। ਲਓ ਭਾਈ, ਆ ਗਿਆ ਸੈੱਟ। ਲੈ ਓਕੇ, ਇੱਥੋਂ ਸੰਗਲੀ ਪਾ ਲਿਆ ਕਰਾਂਗੇ ਐ। ਚੱਲ ਛੱਡ ਦੇ ਇਹਨੂੰ, ਬੈਠ ਆਪਣਾ ਵਿੱਚ ਤੂੰ ਹੁਣ ਕਰ ਮੌਜਾਂ। ਇਹਨੇ ਚੋਬਰ ਰੋਟੀ ਖਾ ਰਿਹਾ, ਆਪਾਂ ਕਮੈਂਟ ਬੋਲ ਦਈਏ ਫਿਰ। ਆ ਤੂੰ ਦੜਿਆ ਕਾਹਤੇ ਹੋਇਆ ਪਿਆ ਓਏ? ਜੱਸਾ ਸਿੰਘ ਕਲੈਕਸ਼ਨ, ਸਤਿ ਸ੍ਰੀ ਅਕਾਲ ਵੀਰੇ। ਜਸਵੀਰ ਸਿੰਘ ਬਾਈ, hello, nice vlog, thank you ਵੀਰੇ। ਬਹਾਦਰ ਸਿੰਘ, ਸੰਦੀਪ ਸਿੱਧੂ, ਧੀਰਜ ਕੁਮਾਰ, ਖੁੱਡੇ ਸਾਫ਼ ਕਰੋ। ਹਾਂ ਹਾਂ ਵੀਰੇ, ਮਾੜੇ ਜਿਹੇ ਮੀਂਹ ਹਟ ਜਾਣ ਯਾਰ, ਮੀਂਹਾਂ ਨੇ ਗੰਦ ਬਹੁਤ ਪਾਇਆ ਹੋਇਆ। ਮਨਜੀਤ ਵੀਰਾ ਯੂ ਐਸ ਏ ਵਾਲਾ, ਗੁੱਡ ਲੱਕ ਵੀਰ ਜੀ। ਮਨਜੀਤ U S A, thank you ਵੀਰੇ। ਅਨਰੋਜ਼ ਸਿੰਘ, ਬਗੀਜ਼ ਪੈਰਟ ਔਰ ਲਵ ਬਰਡ ਵੀ ਲੈ ਆਓ ਵੀਰ ਜੀ ਤੇ ਸੈਟਅਪ ਬਣਾ ਦਿਓ। ਹਾਂਜੀ ਵੀਰੇ, ਥੋੜ੍ਹਾ ਜਿਹਾ ਮੌਸਮ ਸਹੀ ਹੋ ਜਾਵੇ, ਬਣਾਵਾਂਗੇ। ਜੱਗੀ ਸੰਧੂ ਬਾਈ, ਦੇਸੀ ਮੁਰਗੀ ਕਿੰਨੇ ਮਹੀਨਿਆਂ ਦੀ ਆਂਡੇ ਦੇਣ ਲੱਗ ਜਾਂਦੀ ਹੈ? ਵੀਰੇ, ਇੰਨਾ ਨਹੀਂ ਪਤਾ, ਮੇਰੇ ਹਿਸਾਬ ਨਾਲ ਸਾਲ ਕੁ ਦੀ ਲੱਗ ਜਾਂਦੀ ਹੈ ਦੇਣ। ਅਰਮਾਨ ਗਿੱਲ ਵੀਰੇ, ਯਾਰ ਮੇਰੇ ਕਬੂਤਰ ਆਂਡੇ ਨਹੀਂ ਰੱਖ ਰਹੇ, ਜੋੜੇ ਵੀ ਲੱਗੇ ਆ, ਆਂਡੇ ਰੱਖਦੇ ਆ, ਬੱਚੇ ਨਹੀਂ ਕੱਢਦੇ। ਵੀਰੇ, ਉਹਨਾਂ ਨੂੰ ਕੋਈ ਟੌਨਿਕ ਜਾਂ ਪੁੱਛ ਲਓ, ਜਾਂ ਤਾਂ ਲੀਵਰ ਲੂਵਰ ਵਾਲਾ, ਤੇ ਜਾਂ ਫਿਰ ਥੋੜ੍ਹਾ ਜਿਹਾ ਟਾਈਮ ਅਲੱਗ ਰੱਖੋ ਉਹਨਾਂ ਨੂੰ। ਸਾਗਰ ਲਵਾਣਾ, ਸਾਗਰ ਲਵਾਣਾ, ਸ਼ੌਂਕੀ ਮਹਿਰਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ। ਤੂੰ ਖਾਈ ਚੱਲ ਰੋਟੀ ਭਾਈ।